ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਗੁਰੂ ਨਾਨਕ ਪਾਤਸ਼ਾਹ ਜੀ ਕਿਰਪਾ ਕਰਨ। ਆਪਣਾ ਇੱਕ ਇੱਕ ਪਲ, ਇੱਕ ਇੱਕ ਜਿਹੜਾ ਸਮਾਂ ਬੀਤਦਾ ਜਾਂਦਾ ਹੈ, ਆਪਾਂ ਗੁਰੂ ਦੀ ਸਾਰੇ ਬਾਣੀ ਪੜ੍ਹੀਏ ਜੀ। ਕਲਯੁੱਗ ਦਾ ਸਮਾਂ ਹੈ। ਇਹ ਕਲਯੁੱਗ ਦੇ ਹਨੇਰ ਦੇ ਵਿੱਚ ਆਪਾਂ ਨੂੰ ਸੱਚੀ ਬਾਣੀ ਨੇ ਆਪਣਾ ਬਚਾਅ ਕਰਨਾ ਜੀ। ਆਪਾਂ ਬਾਣੀ ਦਾ ਲੜ ਕਦੇ ਨਾ ਛੱਡੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨ ਸੋਚਾਂ ਸੋਚੇ ਜੀ, ਭਜਨ ਬਿਨ ਉਮਰ ਬੀਤਦੀ ਜਾਂਦੀ। ਮਨ ਸੋਚਾਂ ਸੋਚੇ ਜੀ, ਭਜਨ ਬਿਨ ਉਮਰ ਬੀਤਦੀ ਜਾਂਦੀ। ਸੋਚੇ ਸੋਚ ਨ ਹੋਵਈ, ਸੋਚੇ ਸੋਚ ਨ ਹੋਵਈ, ਜੇ ਸੋਚੀ ਲੱਖ ਵਾਰ, ਭਜਨ ਬਿਨ ਉਮਰ ਬੀਤਦੀ ਜਾਂਦੀ। ਮਨ ਸੋਚਾਂ ਸੋਚੇ ਜੀ, ਭਜਨ ਬਿਨ ਉਮਰ ਬੀਤਦੀ ਜਾਂਦੀ। ਚੁੱਪੇ ਚੁੱਪ ਨ ਹੋਵਈ, ਚੁੱਪੇ ਚੁੱਪ ਨ ਹੋਵਈ, ਜੇ ਲੈ ਰਾਮ ਲਵ ਧਾਰ, ਭਜਨ ਬਿਨ ਉਮਰ ਬੀਤਦੀ ਜਾਂਦੀ। ਮਨ ਸੋਚਾਂ ਸੋਚੇ ਜੀ, ਭਜਨ ਬਿਨ ਉਮਰ ਬੀਤਦੀ ਜਾਂਦੀ। ਭੁੱਖਿਆ ਭੁੱਖ ਨ ਉਤਰੀ, ਭੁੱਖਿਆ ਭੁੱਖ ਨ ਉਤਰੀ, ਜੇ ਬੰਨਾ ਪੁਰੀਆਂ ਭਾਰ, ਭਜਨ ਬਿਨ ਉਮਰ ਬੀਤਦੀ ਜਾਂਦੀ। ਮਨ ਸੋਚਾਂ ਸੋਚੇ ਜੀ, ਭਜਨ ਬਿਨ ਉਮਰ ਬੀਤਦੀ ਜਾਂਦੀ। ਸਹਸ ਸਿਆਣਪ ਲੱਖ ਹੋਏ, ਸਹਸ ਸਿਆਣਪ ਲੱਖ ਹੋਏ, ਤਾਂ ਇੱਕ ਨ ਚੱਲੇ ਨਾਲ, ਭਜਨ ਬਿਨ ਉਮਰ ਬੀਤਦੀ ਜਾਂਦੀ। ਮਨ ਸੋਚਾਂ ਸੋਚੇ ਜੀ, ਭਜਨ ਬਿਨ ਉਮਰ ਬੀਤਦੀ ਜਾਂਦੀ। ਕਿਵ ਸਚਿਆਰਾ ਹੋਈਏ, ਕਿਵ ਸਚਿਆਰਾ ਹੋਈਏ, ਕਿਵ ਕੂੜੇ ਤੁਟੇ ਪਾਲ, ਭਜਨ ਬਿਨ ਉਮਰ ਬੀਤਦੀ ਜਾਂਦੀ। ਮਨ ਸੋਚਾਂ ਸੋਚੇ ਜੀ, ਭਜਨ ਬਿਨ ਉਮਰ ਬੀਤਦੀ ਜਾਂਦੀ। ਹੁਕਮ ਰਜਾਈ ਚੱਲਣਾ, ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ, ਭਜਨ ਬਿਨ ਉਮਰ ਬੀਤਦੀ ਜਾਂਦੀ। ਮਨ ਸੋਚਾਂ ਸੋਚੇ ਜੀ, ਭਜਨ ਬਿਨ ਉਮਰ ਬੀਤਦੀ ਜਾਂਦੀ। ਮਨ ਸੋਚਾਂ ਸੋਚੇ ਜੀ, ਭਜਨ ਬਿਨ ਉਮਰ ਬੀਤਦੀ ਜਾਂਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।